विश्वास दिलवाता हूँ कि जो तीन सौ सात ऐड करवाने में आपकी मदद कर सकता है, वो बाकी कार्रवाई करने में कोई दिक्कत नहीं आनी।
हाँ जी, क्या बात,
बहुत बहुत धन्यवाद एस एच ओ साहब, एस एच ओ साहब आपका बहुत बहुत धन्यवाद, आपने तीन सौ सात लगाई और आपका दिल से करेंगे धन्यवाद करते हैं।
बहुत बहुत धन्यवाद। से लोगों तक पहुंचाने का जो काम कर रहे हैं, तहे दिल से धन्यवाद करता हूँ जी। बोलो।
ਨੇੜੇ ਦੂਰ ਤੋਂ ਆਇਆ ਹੋਇਆਂ ਨੂੰ ਪਹਿਲਾਂ ਵੀ ਕਿਹਾ ਵੀ ਤੁਸੀਂ ਆਪਦਾ ਇੱਕ ਇੱਕ ਪਲ ਕੀਮਤੀ ਕਰਕੇ ਆਏ ਹੋ, ਠੀਕ ਹੈ। ਤੁਹਾਡੇ ਆਉਣ ਦਾ ਸਾਡੇ ਐਸ ਐਚ ਓ ਸਾਹਿਬ ਜੱਖ ਥਾਣਾ ਪ੍ਰਭਾਰੀ ਕੁਲਦੀਪ ਜੀ ਤੁਹਾਡਾ ਇੰਨਾ ਮਾਣ ਰੱਖਿਆ ਹੈ ਕਿ ਅਸੀਂ ਤਾਂ ਇਹਨਾਂ ਦਾ ਕਦੇ ਅਹਿਸਾਨ ਨਹੀਂ ਦੇ ਸਕਦੇ। ਡਿਊਟੀ ਜੋ ਸਾਡੇ ਉਰੇ ਟੋਹਾਣੇ ਦੇ ਡਿਊਟੀ ਸਾਹਿਬ ਨੇ, ਉਹਨਾਂ ਨੇ ਵੀ ਔਰ ਐਸ ਐਚ ਓ ਸਾਹਿਬ
हाँ, लग रहे हैं। हाँ, वो तो गुमड़ी हो गई ना, वो चोट लगी थी।
ਫਿਰ ਮੰਗ ਕਰਦੇ ਹਾਂ ਕਿ ਸਾਡੇ ਨਾਲ ਐਵੇਂ ਸਾਥ ਦਿੰਦੇ ਰਹੋ ਕਿ ਸਾਨੂੰ ਕੋਈ ਇਹੋ ਤਰ੍ਹਾਂ ਦਾ ਕੰਮ ਨਾ ਕਰਨਾ ਪਵੇ। ਔਰ ਐਸ ਐਚ ਓ ਸਾਹਿਬ ਬਹੁਤ ਵਧੀਆ ਨੇ ਔਰ ਸਾਡੀ ਬਰਾਦਰੀ ਇਹਨਾਂ ਧੰਨਵਾਦ ਕਰਦੀ ਹੈ।